ਮਹਿੰਗਾ ਪਊਗਾ ਜੀ ਸਾਨੂੰ, 2 ਰੁਪਏ ਪਰ ਯੂਨਿਟ ਮਤਲਬ ਮਹਿੰਗਾ ਪਊਗਾ ਜੀ। ਪਤਾ ਨਹੀਂ ਕਿੱਥੋਂ ਕਿਹੜਾ ਕਿਹਨੂੰ ਫਾਇਦਾ ਪਹੁੰਚਾਉਣਾ, ਤਾਹਾਂ ਦੀ ਸ਼ਿਪ ਨੂੰ ਲਈ ਫਿਰੋ, ਕੋਲੇ ਨੂੰ ਲਈ ਫਿਰੋ, ਦੱਸੋ। ਠੰਡਾ ਕਰਨਾ ਉਹ ਤਾਂ ਸਮੁੰਦਰ 'ਚ ਲਿਜਾ ਕੇ, ਦੱਸੋ ਕੋਲਾ। ਕੋਈ ਪਤਾ ਨਹੀਂ ਕੌਣ ਪਾਲਿਸੀਆਂ ਬਣਾਉਂਦਾ, ਚੱਕੀ ਜਾਂਦੇ, ਕੁਝ ਵੀ ਕਹਿ ਦਿੰਦੇ ਆ। ਮਤਲਬ ਕੀ ਕਰ ਸਕਦੇ ਜੀ? ਮੈਂ ਤਾਂ ਦੇਖਿਆ ਜਦੋਂ ਉੱਥੇ ਆਪਣਾ ਚੰਦਰਯਾਨ ਜਦੋਂ ਲਾਂਚ ਹੋਇਆ, ਪੀਐਮ ਸਾਹਿਬ ਨੇ ਭਾਸ਼ਣ ਦਿੱਤਾ। ਮੈਂ ਚਲੋ ਸੁਣ ਲੈਂਦੇ ਹਾਂ, ਦੇਸ਼ ਦੇ ਪ੍ਰਧਾਨ ਮੰਤਰੀ ਹੈ। ਉਹ ਕਹਿੰਦੇ ਵੀ ਮੇਰਾ ਇਸਰੋ ਸੇ ਬਹੁਤ ਪੁਰਾਣਾ ਨਾਤਾ ਹੈ। ਮੈਂ ਕਿਹਾ, ਭਗਵੰਤ ਮਾਨਾ, ਅੱਠਵੀਂ ਦਾ ਸਰਟੀਫਿਕੇਟ ਤਾਂ ਲੱਭ ਨਹੀਂ ਰਿਹਾ ਤੇ ਇਸਰੋ ਨਾਲ ਕਿਵੇਂ ਨਾਤਾ ਜੋੜੂਗਾ ਹੁਣ ਇਹ? ਮੈਂ ਜੋੜੂਗਾ ਤਾਂ ਹੈਗਾ। ਕਹਿੰਦਾ ਵੀ जब मैं छोटा था, तीसरी कक्षा में, चौथी कक्षा में पढ़ता था, तो पढ़ाई में मैं ठीक ठाक ही था, तो हर टीचर मुझे कहता था, आप इसरो में बैठो, आप इसरो में बैठो, आप इसरो में बैठो, इसरो से मेरा पुराना नाता है। बताओ, ਕੀ ਕਰੀਏ, ਕੀ ਕਰੀਏ? ਗਾਲਾਂ ਕਿਹਨੂੰ ਕੱਢਦੇ? ਆਈਆਈਟੀ ਵਾਲਿਆਂ ਨੂੰ। ਉਹ ਖੜਗਪੁਰ ਆਈਆਈਟੀ ਦੇ ਇੰਜੀਨੀਅਰ, ਆਈਆਰਐਸ ਅਫਸਰ, ਇਨਕਮ ਟੈਕਸ ਕਮਿਸ਼ਨਰ, ਉਹਨੂੰ ਗਾਲਾਂ ਕੱਢੀ ਜਾਂਦੇ ਨੇ। ਦੱਸੋ ਜੀ। ਸੋ ਜਦੋਂ ਇਹੋ ਜਿਹੇ ਬੰਦੇ ਡਿਸੀਜਨ ਮੇਕਰ ਹੋਣਗੇ, ਫਿਰ ਦੇਸ਼ ਦਾ ਤਾਂ, ਇਕਨੋਮੀ ਦਾ ਤਾਂ ਫਿਰ ਕੌਣ ਸੰਭਾਲੂਗਾ ਜੀ? ਸੋ ਤੁਸੀਂ ਸਾਨੂੰ, ਅਸੀਂ ਤੁਹਾਨੂੰ ਵੀ ਅੰਨਦਾਤੇ ਮੰਨਦੇ ਹਾਂ, ਕਿਸਾਨ ਵੀ ਅੰਨਦਾਤਾ ਤਾਂ ਤੁਸੀਂ ਵੀ ਅੰਨਦਾਤੇ ਹੋ। ਬਹੁਤ ਸਾਰੇ ਘਰਾਂ ਦੇ ਚੁੱਲ੍ਹੇ ਜਿਹੜੇ ਨੇ ਤੁਹਾਡੇ ਕਰਕੇ ਚੱਲਦੇ ਆ। ਸੋ ਅਸੀਂ ਚਾਹੁੰਦੇ ਹਾਂ ਕਿ single window and single pen। ਕਈ ਵਾਰੀ ਵਿੰਡੋ ਦੇ ਪਿੱਛੇ ਬਹੁਤ ਵਿੰਡੋ ਬਣ ਜਾਂਦੀਆਂ ਨੇ। ਵਿੰਡੋ ਤਾਂ ਸਿੰਗਲ ਹੁੰਦੀ ਹੈ, ਉਹਦੇ ਪਿੱਛੇ ਬਹੁਤ ਵਿੰਡੋ ਖੁੱਲ੍ਹ ਜਾਂਦੀਆਂ ਨੇ। Single window and single pen ਨਾਲ ਅਸੀਂ ਐਡ ਕਰਾਂਗੇ ਕਿ ਉਹ ਇੱਕੋ ਪੈਨ ਨਾਲ ਹੀ ਉੱਥੇ ਹੀ ਤੁਹਾਡਾ ਸਾਰਾ ਕੰਮ ਹੋ ਜਾਏ ਬਸ। ਤਾਂ ਸਾਰਾ ਤਾਂ ਕੌਣ ਚਾਹੂਗਾ ਜੀ ਮੈਂ ਉੱਥੇ ਜਾ ਕੇ ਮੱਧ ਪ੍ਰਦੇਸ਼ ਜਾਵਾਂ ਜਾਂ ਮੈਂ ਕਿਤੇ ਹੋਰ ਜਾ ਕੇ ਇੰਡਸਟਰੀ ਲਾਵਾਂ? ਪੰਜਾਬ ਦੇ ਬੰਦੇ, ਪੰਜਾਬ ਦੇ ਲੋਕ ਤਾਂ ਪੂਰੀ ਦੁਨੀਆ 'ਚ ਕਾਮਯਾਬ ਨੇ। ਪੰਜਾਬ ਵਾਸਤੇ ਬਹੁਤ ਸਾਰੇ ਬੰਦੇ ਇਹੋ ਜਿਹੇ ਨੇ ਜਿਹੜੇ ਕਹਿੰਦੇ ਪੰਜਾਬ 'ਚ ਕੰਮ ਕਰਨਾ ਚਾਹੁੰਦੇ ਆ, ਬਸ ਕੋਈ ਡਰੇ ਹੋਏ ਨੇ ਪਹਿਲਾਂ ਦੇ ਪੁਰਾਣੀਆਂ ਸਰਕਾਰਾਂ ਦੇ ਕਿ ਯਾਰ ਕੋਈ ਇਦਾਂ ਦੀ ਪ੍ਰੋਬਲਮ ਨਾ ਆ ਜਾਏ। ਉਸ ਕਰਕੇ ਬਿਲਕੁਲ ਤੁਹਾਨੂੰ ਮਾਹੌਲ ਮਿਲੂਗਾ ਅੱਛਾ। ਤੁਸੀਂ ਸਾਡੇ ਬ੍ਰਾਂਡ ਐਂਬੈਸਡਰ ਹੋ, ਬਲਕਿ ਤੁਸੀਂ ਲੈ ਕੇ ਆਓ ਉਹਨਾਂ ਨੂੰ। ਵੱਡੀ ਇੰਡਸਟਰੀ ਵੀ, ਛੋਟੀ ਵੀ, ਆਪਾਂ ਜਿਹੜੀ ਹੈਗੀ ਇੱਥੇ ਐਮਐਸਐਮਈ ਜਾਂ ਸਾਰੀ ਬਚਾਉਣੀ ਵੀ ਆ ਉਹ ਨਾਲ। ਜਲੰਧਰ ਤੋਂ ਆਏ ਹੋਏ ਨੇ ਸਾਰੇ, ਸਪੋਰਟਸ ਇੰਡਸਟਰੀ ਹੈ ਜਲੰਧਰ ਦੇ ਵਿੱਚ, ਟੈਕਸਟਾਈਲ ਇੰਡਸਟਰੀ ਅੰਮ੍ਰਿਤਸਰ ਦੀ ਹੈ, ਹੌਜਰੀ ਤੋਂ ਲੈ ਕੇ ਸਾਡੇ ਕੋਲੇ ਹੁਣ ਟਾਟਾ ਸਟੀਲ ਵੀ ਆ ਰਿਹਾ, ਆਪਣਾ ਫਰੈਡਨਬਰਗ ਵਾਲੇ ਬੈਠੇ ਹੈ, ਹੈ ਨਾ। ਕਲਾਸ ਪਹਿਲਾਂ ਸਾਡੇ ਕੋਲ ਜਰਮਨੀ ਦੀ, ਬਰਵੀਓ ਹੈ ਲਹਿਰੇ ਗਾਗੇ ਜਰਮਨੀ ਦੀ ਹੈ, ਹੈ ਨਾ। ਸੋ ਗ੍ਰਾਸਿਮ ਪੇਂਟਸ ਹੈ, ਸਨਾਤਨ ਟੈਕਸਟਾਈਲ ਆ ਰਿਹਾ ਹੈ। ਬਹੁਤ, ਮੈਂ ਆਪ ਗਿਆ ਉਹਨਾਂ ਕੋਲੇ, ਹੈਦਰਾਬਾਦ, ਪੂਨੇ, ਸਾਰੇ ਮੈਂ ਆਪ ਕੋਲ ਜਾ ਵੀ ਆਓ ਯਾਰ, welcome, ਤੁਸੀਂ ਪੰਜਾਬ ਚ ਆਓ, ਤੁਸੀਂ ਸਾਨੂੰ ਕੰਮ ਦਿਓ, ਸਾਡੇ ਮੁੰਡਿਆਂ ਨੂੰ ਕੰਮ ਦਿਓ, ਸਾਡੇ ਬੱਚਿਆਂ ਨੂੰ ਕੰਮ ਦਿਓ। ਜਦੋਂ ਕੰਮ ਮਿਲ ਗਿਆ, ਸਾਰਾ ਡਰੱਗ ਡਰੁੱਗ ਵਾਲਾ ਸਾਰਾ ਖਤਮ ਹੋ ਜਾਊਗਾ। ਵਿਹਲਾ ਮਨ ਸ਼ੈਤਾਨੀ ਦਾ ਘਰ। ਜੇ ਉਹ ਵਿਹਲੇ ਰਹਿੰਦੇ ਨੇ ਤਾਂ ਉਹ ਇੱਧਰ ਬੁਰੀ ਸੰਗਤ ਦਾ ਸ਼ਿਕਾਰ ਹੋ ਜਾਂਦੇ ਨੇ। ਤੁਸੀਂ ਮੈਨੂੰ ਦੱਸੋ, ਜਿਹੜਾ ਬੰਦਾ ਕੰਮ ਕਰਦਾ ਹੈ, ਤੁਸੀਂ ਦੇਖਿਆ ਕੋਈ ਵੀ ਜਿਹੜਾ ਕੰਮ ਵੀ ਕਰਦਾ ਤੇ ਡਰੱਗ ਵੀ ਲੈਂਦਾ, ਉਹਦੇ ਕੋਲ ਟਾਈਮ ਹੀ ਨਹੀਂ ਹੁੰਦਾ ਜੀ। ਉਹ ਸ਼ਾਮ ਨੂੰ ਆਉਂਦਾ, ਸ਼ਾਮ ਨੂੰ ਆ ਕੇ ਉਹ ਬੱਚਿਆਂ ਨਾਲ ਖੇਡ ਕੇ, ਰੋਟੀ ਖਾ ਕੇ ਸੌਂ ਜਾਂਦਾ, ਅਗਲੇ ਦਿਨ ਫੇਰ ਕੰਮ ਤੇ ਜਾਣਾ ਹੁੰਦਾ। ਸੋ ਇਸ ਕਰਕੇ ਆ ਜਿਹੜਾ ਰੋਜ਼ਗਾਰ ਦਾ ਅਸੀਂ ਚੀਤ ਕੀਤਾ, ਉਹਦੇ 'ਚ ਇਹੀ ਹੈ ਕਿ ਜੇ ਵੱਧ ਤੋਂ ਵੱਧ ਰੋਜ਼ਗਾਰ ਮਿਲੂਗਾ ਤਾਂ ਡਰੱਗਸ ਵਾਲਾ ਖਤਮ ਹੋਊਗਾ। ਸਪੋਰਟਸ ਦੇ ਵਿੱਚ ਲੈ ਕੇ ਜਾਵਾਂਗੇ ਤਾਂ ਡਰੱਗਸ ਵਾਲਾ ਖਤਮ ਹੋ ਜਾਊਗਾ। ਸਾਡੇ ਜਲੰਧਰ ਦੀਆਂ ਬਣੀਆਂ ਹੋਈਆਂ ਫੁੱਟਬਾਲਾਂ ਨਾਲ ਵਰਲਡ ਕੱਪ ਖੇਡਿਆ ਜਾਂਦਾ ਹੈ। ਜਲੰਧਰ ਦੀਆਂ ਬਣੀਆਂ ਹੋਈਆਂ ਰਗਬੀ ਬਾਲਾਂ ਨਾਲ ਵਰਲਡ ਕੱਪ ਖੇਡਿਆ ਜਾਂਦਾ। ਜਲੰਧਰ ਦੇ ਬਣੀਆਂ ਹੋਈਆਂ ਕ੍ਰਿਕਟ ਤੇ ਬੈਟ ਤੇ ਬਾਲਾਂ ਨਾਲ ਵਰਲਡ ਕੱਪ ਖੇਡੇ ਜਾਂਦੇ। ਐਡਾ ਵੱਡੀ ਇੰਡਸਟਰੀ ਹੈ ਸਾਡੇ ਕੋਲ। ਬੜੇ ਬੜੇ ਪਲੇਅਰ ਇੱਥੇ ਆ ਕੇ ਆਪਣੇ ਮਨਪਸੰਦ ਦੇ ਬੈਟ ਬਣਵਾ ਕੇ ਲੈ ਕੇ ਜਾਂਦੇ ਆ। ਸੋ ਇਸ ਕਰਕੇ ਅਸੀਂ ਕਿਸੇ ਗੱਲੋਂ ਘੱਟ ਨਹੀਂ ਹੈਗੇ। ਬਸ ਉਹੀ ਹੈ ਵੀ ਸਾਨੂੰ ਆਪਣਿਆਂ ਨਹੀਂ, ਸਾਡੇ ਆਪਣਿਆਂ ਨੇ ਕੀਤਾ ਕੰਮ, ਆਪਣਿਆਂ ਨੇ ਮਾਰ ਮਾਰੀ ਸਾਨੂੰ, ਉਹਨਾਂ ਨੇ ਨਹੀਂ ਉੱਠਣ ਦਿੱਤਾ। जिस देश का राजा व्यापारी, उस देश की जनता भिखारी। ਕਿਉਂਕਿ ਜੋ ਰਾਜਾ ਖੁਦ ਵਪਾਰੀ ਬਣ ਗਿਆ, ਉਹਨੇ ਕਿਉਂ ਵਪਾਰ ਉੱਠਣ ਦੇਣਾ ਹੋਰ ਕੋਈ ਫਿਰ? ਸੋ ਇਸ ਕਰਕੇ ਅੱਜ ਜਿਹੜਾ ਅੱਜ ਫਾਸਟ ਟਰੈਕ ਪੰਜਾਬ ਪੋਰਟਲ ਬਣਿਆ ਦਾ ਫਾਇਦਾ ਉਠਾਓ ਕਿ ਪੰਜਾਬ ਨੂੰ ਆਪਾਂ ਇੰਡਸਟਰੀ ਦੇ ਵਿੱਚ ਮੋਹਰੀ ਸੂਬਾ ਬਣਾਉਣਾ ਹੈ। ਸਾਰੇ ਅਧਿਕਾਰੀ ਉਸ ਰੈਗੂਲਰ ਤੁਹਾਡੀ ਸੇਵਾ 'ਚ ਰਹਿਣਗੇ, ਹੈ ਨਾ? ਕੋਈ ਕਾਗਜ਼ੀ ਕਾਰਵਾਈ ਨਾਲ ਤਰੱਕੀ ਨਹੀਂ ਹੋ ਸਕਦੀ। ਅਸੀਂ ਸੜਕਾਂ, ਬਿਜਲੀ, 19,000 ਕਿਲੋਮੀਟਰ ਲਿੰਕ ਰੋਡਸ ਦਾ ਅਸੀਂ ਬਜਟ ਜਾਰੀ ਕਰ ਦਿੱਤਾ ਪੈਸੇ, ਤੇ ਪਿੰਡਾਂ ਨੂੰ ਜੋੜਨ ਵਾਲੀਆਂ ਸੜਕਾਂ ਵੀ ਜਿਹੜੀਆਂ ਉਹ 19,000 ਕਿਲੋਮੀਟਰ ਬਣ ਰਹੀਆਂ। ਔਰ ਨਾਲ ਜਿਹੜਾ ਸਕਿੱਲ ਡਿਵੈਲਪਮੈਂਟ ਹੈ, ਉਹਦੇ ਵਾਸਤੇ ਅਸੀਂ ਐਫਰਟਸ ਕਰ ਰਹੇ ਹਾਂ ਕਿ ਸਕਿੱਲ ਡਿਵੈਲਪਮੈਂਟ ਦੇ ਵਧੀਆ ਜਿਹੜੇ ਇੰਸਟੀਚਿਊਟ ਖੋਲ੍ਹੇ ਜਾਣ, ਤਾਂ ਕਿ ਤੁਹਾਨੂੰ ਸਕਿੱਲਡ ਜਿਹੜੇ ਲੇਬਰ ਹੈ ਜਾਂ ਸਕਿੱਲਡ ਜਿਹੜੇ ਤੁਹਾਡੇ ਆਫੀਸਰ ਜਾਂ ਕੋਈ ਜੋ ਵੀ ਤੁਹਾਨੂੰ ਇੰਜੀਨੀਅਰ ਚਾਹੀਦੇ ਨੇ, ਉਹ ਤੁਹਾਨੂੰ ਸਕਿੱਲਡ ਇੱਥੋਂ ਹੀ ਮਿਲ ਜਾਣ, ਤਾਂ ਬੰਗਲੌਰ, ਪੂਨੇ ਵੱਲ ਦੇਖਣ ਦੀ ਲੋੜ ਨਾ ਪਵੇ। ਤੇ ਹੁਣ ਵਾਰੀ ਪੰਜਾਬ ਦੀ ਹੈ। ਮੋਹਾਲੀ ਬਹੁਤ ਡਿਵੈਲਪ ਹੋ ਗਿਆ। ਅੱਗੇ ਹੁਣ ਲੁਧਿਆਣਾ, ਜਲੰਧਰ, ਫਰੀਦਕੋਟ, ਮੋਗਾ, ਛੋਟੇ ਸ਼ਹਿਰ ਵੀ ਬਹੁਤ ਸਾਰਾ ਡਿਵੈਲਪਮੈਂਟ ਉਹਨਾਂ 'ਚ ਆ ਰਹੀ ਹੈ, ਕਿਉਂਕਿ ਸਾਡੀ ਨੀਅਤ ਸਾਫ਼ ਹੈ। ਔਰ ਸਾਫ਼ ਨਹੀਂ, ਉਹ ਕਹਿੰਦੇ ਆ, ਸਿਆਣੇ ਕਹਿੰਦੇ ਆ ਕਿ ਨੀਤਾਂ ਨੂੰ ਮੁਰਾਦਾਂ ਨੇ। ਨੀਅਤ ਚੰਗੀ ਹੋਵੇ ਤਾਂ ਸਭ ਕੁਝ ਠੀਕ ਰਹਿੰਦਾ ਹੈ। ਔਰ ਪੰਜਾਬ ਦੀ ਧਰਤੀ ਇੰਨੀ ਉਪਜਾਊ ਧਰਤੀ, ਇੰਨੀ ਫਰਟਾਈਲ ਧਰਤੀ ਕਿ ਇੱਥੇ ਤਾਂ ਕੋਈ ਵੀ ਆ ਜੇ, ਚਾਹੇ ਕੁਝ ਖੇਤੀ ਕਰ ਲਓ, ਚਾਹੇ ਕੋਈ ਇੱਥੇ ਇੰਡਸਟਰੀ ਲਾਓਗੇ, ਭੁੱਖਾ ਨਹੀਂ ਮਰਨ ਦਿੰਦੀ ਇਹ ਧਰਤੀ। ਇਹ ਧਰਤੀ ਤਾਂ ਸਗੋਂ ਖਵਾਉਂਦੀ ਹੈ, ਗੁਰੂਆਂ ਦਾ ਆਸ਼ੀਰਵਾਦ ਪ੍ਰਾਪਤ ਧਰਤੀ ਹੈ। ਦੁਨੀਆ ਭਰ 'ਚ ਜਿੱਥੇ ਮਰਜ਼ੀ ਕੋਈ ਕੁਦਰਤੀ ਆਫਤ ਆ ਜੇ, ਰੈੱਡ ਕਰਾਸ ਵਾਲੇ ਪਹੁੰਚਣ ਨਾ ਪਹੁੰਚਣ, ਸਾਡਾ ਲੰਗਰ ਪਹਿਲਾਂ ਚੱਲ ਪੈਂਦਾ ਹੈ।
ਕਿਉਂਕਿ ਸਾਨੂੰ ਗੁਰੂ ਸਾਹਿਬ ਨੇ ਲੰਗਰ ਦੀ ਪ੍ਰਥਾ ਜਿਹੜੀ ਚਲਾ ਕੇ ਸਾਨੂੰ ਇਹ ਸਮਝ ਲਓ ਬਲ ਬਖਸ਼ਿਆ ਹੋਇਆ ਕਿ ਭਾਈ ਕਿਸੇ ਨੂੰ ਭੁੱਖਾ ਨਹੀਂ ਰਹਿਣ ਦੇਣਾ। ਸੋ ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਇਸ ਗੱਲ ਦੀ ਵਧਾਈ ਵੀ ਦਿੰਦਾ, ਆਫੀਸਰਸ ਨੂੰ ਵੀ ਵਧਾਈ ਦਿੰਦਾ ਕਿ ਉਹਨਾਂ ਨੇ ਮਿਹਨਤ ਕੀਤੀ ਤੇ ਪਾਲਿਸੀ ਬਣਾਉਣ ਵੇਲੇ ਤੁਹਾਡੇ ਕੋਲ ਕਈ ਮੀਟਿੰਗਾਂ ਵੀ ਹੋਈਆਂ ਹੋਣਗੀਆਂ ਤੁਹਾਡੀਆਂ, ਮੇਰੇ ਨਾਲ ਵੀ ਡਿਸਕਸ਼ਨ ਹੋਏ ਔਰ ਇਸ ਤਰ੍ਹਾਂ ਦਾ ਪੰਜਾਬ ਸਿਰਜਾਂਗੇ। ਕੋਈ ਐਸੀ ਗੱਲ ਨਹੀਂ, ਪੰਜਾਬ ਬਹੁਤ ਵਾਰੀ ਡਿੱਗਿਆ ਤਾਂ ਪੰਜਾਬ ਬਹੁਤ ਵਾਰੀ ਉੱਠਿਆ ਵੀ ਹੈ। ਪੰਜਾਬ ਮੋਹਰੀ ਸੂਬਾ ਰਿਹਾ ਹਮੇਸ਼ਾ ਹੀ, ਚਾਹੇ ਆਜ਼ਾਦੀ ਦੀ ਲੜਾਈ ਹੋਵੇ 90% ਕੁਰਬਾਨੀਆਂ, ਆਜ਼ਾਦੀ ਸੰਭਾਲਣ ਦੀ ਲੜਾਈ ਹੋਵੇ ਤਾਂ ਵੀ ਆਪਾਂ ਅੱਗੇ, ਅੱਜ ਵੀ ਅੱਗੇ ਹਾਂ। ਹਰ ਕਿਸਮ ਦੀ ਮਾਰ ਵੀ ਸਾਡੇ ਤੇ ਪਈ ਹੈ, ਪਰ ਅਸੀਂ ਮਾਰਾਂ ਚੋਂ ਨਿਕਲ ਕੇ ਦੁਬਾਰਾ ਉੱਗਣਾ ਵੀ ਜਾਣਦੇ ਹਾਂ। ਬੇਹਿੰਮਤੇ ਹੁੰਦੇ ਨੇ ਉਹ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਮੰਜ਼ਿਲ ਦੇ ਮੱਥੇ ਤੇ ਤਖਤੀ ਲੱਗਦੀ ਉਹਨਾਂ ਦੇ ਨਾਵਾਂ ਦੀ, ਜਿਹੜੇ ਘਰੋਂ ਬਣਾ ਕੇ ਤੁਰਦੇ ਨੇ ਨਕਸ਼ਾ ਆਪਣੇ ਸਫ਼ਰਾਂ ਦਾ। ਸੋ ਅਸੀਂ ਸਫ਼ਰਾਂ ਦਾ ਨਕਸ਼ਾ ਬਣਾ ਕੇ ਤੁਰਾਂਗੇ। ਕੋਈ ਹਵਾ 'ਚ ਨਹੀਂ ਗੱਲਾਂ ਛੱਡਦੇ। ਪਹਿਲਾਂ ਵੀ ਇੱਕ ਵਾਰੀ ਪਹਿਲਾਂ ਵੀ ਇਨਵੈਸਟ ਪੰਜਾਬ ਹੋਇਆ ਸੀ ਇੱਥੇ ਹੀ, ਤੁਸੀਂ ਵੀ ਆਏ ਹੋਵੋਗੇ, ਅਕਾਲੀ ਦਲ ਦੀ ਸਰਕਾਰ ਵੇਲੇ। ਲਿਆ ਕੇ ਦੁਬਈ ਤੋਂ ਖਜੂਰਾਂ ਲਾਤੀਆਂ ਇੱਥੇ, ਤੇ ਇੰਨੇ MOU ਹੋ ਗਏ ਜੀ, ਇੰਨੇ, ਕੋਈ ਨਹੀਂ ਆਇਆ ਜੀ, ਠੀਕ ਹੈ ਨਾ? ਪਰ ਹਾਂ, ਮੈਂ ਕਿਹਾ ਚਲ ਉਹ ਤਾਂ ਚੱਲ ਨਹੀਂ ਆਇਆ, ਖਜੂਰਾਂ ਕਿੱਧਰ ਗਈਆਂ? ਬਾਅਦ 'ਚ ਪਤਾ ਲੱਗਾ ਬਾਦਲ ਪਿੰਡ 'ਚ ਲੱਗੀਆਂ ਹੋਈਆਂ ਨੇ ਹੁਣ ਉਹ। ਲੈ ਦੱਸੋ, ਖਜੂਰਾਂ ਆਪਦੇ ਪਿੰਡ ਲੈ ਗਏ, ਦੱਸੋ। ਮੈਂ ਵੀ ਆਖਿਆ, ਮੈਂ ਕਿਹਾ ਇਕੱਲੇ ਇਸ ਇਲਾਕੇ 'ਚ ਖਜੂਰ ਪੈਦਾ ਹੁੰਦੀ ਹੈ, ਹੋਰ ਬਠਿੰਡੇ ਜ਼ਿਲ੍ਹੇ 'ਚ ਤਾਂ ਕਿਤੇ ਖਜੂਰ ਦੇਖੀ ਨਹੀਂ। ਉਹ ਕਹਿੰਦੇ ਉਹੀ ਨੇ ਜੀ ਜਿਹੜੀਆਂ ਉੱਥੋਂ ਲਿਆਂਦੀਆਂ ਸੀ। ਦੱਸੋ ਕੀ ਕਰੀਏ? ਮਤਲਬ ਕੋਈ ਚੀਜ਼ ਤਾਂ ਛੱਡ ਦਿਓ ਯਾਰ, ਕੋਈ ਚੀਜ਼ ਤਾਂ ਪੰਜਾਬ ਦੀ ਇੱਥੇ ਹੀ ਲੱਗੀਆਂ ਰਹਿਣ ਦਿੰਦੇ, ਮੁਹਾਲੀ 'ਚ ਵਧੀਆ ਲੱਗਦੇ ਜਦੋਂ ਤੁਸੀਂ ਪਹਿਲਾਂ ਹੀ ਡੈਕੋਰੇਸ਼ਨ ਕਰਤੀ ਸੀ ਨਾ, ਉਹ ਵੀ ਨਾਲ ਹੀ ਲੈ ਗਏ। ਪਤਾ ਨਹੀਂ ਧਰਮਰਾਜ ਨਾਲ ਗੱਲ ਹੋ ਗਈ ਕਿ ਤੁਹਾਡੇ ਪੈਸੇ ਨਾਲ ਆ ਸਕਦੇ ਨੇ। ਸਾਨੂੰ ਤਾਂ ਇਹੀ ਦੱਸਿਆ ਗਿਆ ਬਜ਼ੁਰਗਾਂ ਵੱਲੋਂ ਵੀ ਨਾਲ ਕੁਝ ਨਹੀਂ ਜਾਂਦਾ। ਇਹ ਜਿਹੜੇ ਹਿਸਾਬ ਨਾਲ ਲੁੱਟਿਆ ਇਹਨਾਂ ਨੇ, ਮੈਨੂੰ ਲੱਗਦਾ ਇਹਨਾਂ ਨੂੰ ਮਤਲਬ ਐਂ ਲੱਗਦਾ ਵੀ ਸਾਡੇ ਨਾਲ ਜਾਣਗੇ, ਕਿ ਨਾਲ ਥੋੜ੍ਹੀ ਲੈ ਜਾਓ। ਕਿਸੇ ਨੂੰ ਆਪਣੀ ਮਿਹਨਤ ਕਰਕੇ ਕਮਾਈ ਕਰ ਲੈਣ ਦਿਓ ਯਾਰ। ਉਹ ਕਿਸੇ ਨੂੰ ਹੋਰ ਰੋਟੀ ਖਵਾਉਂਦਾ, ਖਵਾ ਲੈਣ ਦਿਓ ਨਾ। ਆਹ ਸਾਰੀਆਂ ਚੀਜ਼ਾਂ ਤੁਸੀਂ ਕਰਨੀ। ਸੋ ਇਸੇ ਕਰਕੇ ਲੋਕਾਂ ਦੇ ਮਨੋਂ ਉਤਰ ਗਏ ਉਹ। ਕੋਈ ਵਰਗ ਨਹੀਂ ਛੱਡਿਆ ਜਿਹੜਾ ਉਹਨਾਂ ਨੇ, ਮਤਲਬ, ਉਹਨਾਂ ਤੋਂ ਪੀੜਤ ਨਾ ਹੋਵੇ। ਸੋ ਇਸ ਕਰਕੇ ਅਸੀਂ ਭਾਵੇਂ ਖੇਤੀ ਹੈ, ਭਾਵੇਂ ਛੋਟਾ ਵਪਾਰ ਹੈ, ਦੁਕਾਨਦਾਰ ਹੈ, ਉਦਯੋਗਪਤੀ, ਜਿਹੜੀ ਉਦਯੋਗ ਕ੍ਰਾਂਤੀ ਹੈ, ਭਾਵੇਂ ਸਕੂਲ ਨੇ, ਸਰਕਾਰੀ ਸਕੂਲ, ਸਕੂਲ ਆਫ ਐਮੀਨੈਂਸ ਬਣ ਗਏ, ਮੈਰੀਟੋਰੀਅਸ ਸਕੂਲ ਜਿਹੜੇ ਨੇ ਉਹਨਾਂ ਦਾ ਵੀ ਕਾਇਆ ਪਲਟ ਕੀਤਾ ਹੈ। ਐਸ